ਕਾਂਡ 15ਵਾਂ। ਐਨੇ ਚਿਰਾਂ ਤੋਂ ਕਿਸੇ ਨੇ ਮੁਕੰਦ ਸੋਂ ਦੀ ਹਵੇਲੀ ਦੀ ਉੱਗ-ਸੁੱਗ ਨਹੀਂ ਲਈ ਸੀ, ਪਰ ਪਿੰਡ ਦੇ ਲੋਕਾਂ ਨੂੰ ਉਡੀਕ ਜ਼ਰੂਰ ਸੀ ਕਿ ਉਹ ਇੱਕ ਦਿਨ ਆਉਣਗੇ। ਇਸ ਹਵੇਲੀ ਉੱਤੇ ਅਕਾਲਗੜ੍ਹ ਤੇ ਨੰਗਲ ਵਾਲਿਆਂ ਦਾ ਹੀ ਹੱਕ ਸੀ। ਡਰਦਾ ਹੋਰ ਕੋਈ ਇਸ ਹਵੇਲੀ ਉੱਤੇ ਜ਼ਬਰਦਸਤੀ ਕਬਜ਼ਾ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਉਹ ਸਰਦਾਰ ਸਨ। ਅਕਾਲਗੜ੍ਹ ਤੇ ਨੰਗਲ ਵਾਲੇ ਸਰਦਾਰ ਮਸ਼ਹੂਰ ਸਨ। ਸਰਕਾਰੇ ਦਰਬਾਰੇ ਉਹਨਾਂ ਦੀ ਪੂਰੀ ਪੁੱਛ ਪ੍ਰਤੀਤ ਸੀ। ਉਹਨਾਂ ਦੀਆਂ ਰਿਸ਼ਤੇਦਾਰੀਆਂ ਤਕੜਿਆਂ ਨਾਲ ਸਨ। ਰਿਸ਼ਤੇਦਾਰੀ ਵਿੱਚੋਂ ਵੱਡੇ ਵੱਡੇ ਅਫ਼ਸਰ ਤੇ ਅਹਿਲਕਾਰ ਸਨ। ਮਰਨਾ ਸੀ ਕਿਸੇ ਨੇ ਹਵੇਲੀ ਨੂੰ ਹੱਥ ਪਾ ਕੇ? ਇਹ ਤਾਂ ਥੰਮਣ ਵਾਲੇ ਦੇ ਨੰਬਰਦਾਰ ਕੁੰਡਾ ਸਿੰਘ ਤੇ ਹੋਰ ਮੋਹਤਬਰ ਬੰਦਿਆਂ ਨੇ ਬਾਜ਼ੀਗਰਾਂ ਨੂੰ ਹਵੇਲੀ ਵਿੱਚ ਬਿਠਾ ਦਿੱਤਾ ਸੀ। ਉਹਨਾਂ ਨੇ ਤਾਂ ਚੰਗਾ ਹੀ ਕੀਤਾ ਸੀ, ਕਿਉਂਕਿ ਬਾਜ਼ੀਗਰਾਂ ਨੇ ਹਵੇਲੀ ਦੀ ਸਾਂਭ ਸੰਭਾਲ ਰੱਖਣੀ ਸੀ। ਜਿਸ ਮਕਾਨ ਵਿੱਚ ਜਿਹੜਾ ਰਹਿੰਦਾ ਹੋਵੇ, ਉਹਦਾ ਲਿੱਪਣ ਪੋਚਣ ਵੀ ਕਰਦਾ ਹੈ, ਸੰਭਰਦਾ ਸੂਰਦਾ ਵੀ ਹੈ ਤੇ ਨਾਲੇ ਮਕਾਨ ਵਸਦਿਆਂ ਨਾਲ ਹੀ ਹੁੰਦੇ ਹਨ। ਕੁੰਡਾ ਸਿੰਘ ਨੇ ਇਹ ਐਲਾਨ ਕੀਤਾ ਸੀ ਕਿ ਜੇ ਸਰਦਾਰਾਂ ਦਾ ਕੋਈ ਆ ਕੇ ਇਤਰਾਜ਼ ਕਰੇ ਤਾਂ ਭਾਈ ਬਾਜ਼ੀਗਰ ਤੁਰੰਤ ਛੱਡ ਦੇਣਗੇ ਹਵੇਲੀ ਨੂੰ, ਲਓ ਭਾਈ, ਸਾਂਭੋ ਆਪਣੀ ਜਗ੍ਹਾ। ਪਰ ਸਰਦਾਰ ਹੁਣ ਉਹ ਸਰਦਾਰ ਨਹੀਂ ਰਹੇ ਸਨ। ਉਹਨਾਂ ਦਾ ਆਰਥਿਕ ਤੇ ਸਮਾਜਿਕ ਪੱਧਰ ਐਨਾ ਨਿੱਘਰ ਚੁੱਕਿਆ ਸੀ ਕਿ ਲੋਕ ਉਹਨਾਂ ਨੂੰ ਹੁਣ ਸਰਦਾਰੜੇ ਆਖਦੇ। ਪੈਪਸੂ ਵਿੱਚ ਮਜ਼ਾਰਾ ਲਹਿਰ ਚੱਲੀ। ਸਰਦਾਰਾਂ ਦੀਆਂ ਜ਼ਮੀਨਾਂ ਖੁੱਸ ਗਈਆਂ। ਮਜ਼ਾਰੇ ਜ਼ਮੀਨਾਂ ਦੇ ਮਾਲਕ ਬਣ ਗਏ। ਸਰਦਾਰਾਂ ਨੂੰ ਕੁਝ ਕਿੱਲੇ ਜ਼ਮੀਨ ਹੀ ਮਿਲੀ, ਜਿਹੜੀ ਉਹ ਪਿੱਛੋਂ ਵੇਚ-ਵੇਚ ਖਾ ਗਏ। ਦਿਨੋਂ ਦਿਨ ਨੰਗ ਹੋਣ ਲੱਗੇ। ਪੱਲੇ ਧੇਲਾ ਨਾ ਹੁੰਦਾ, ਪਰ ਸਰਦਾਰੀ ਠਾਠ ਉਹੀ ਕਾਇਮ ਰੱਖਦੇ। ਦੂਜੀ ਗੱਲ ਇਹ ਕਿ ਉਹ ਨਸ਼ਿਆਂ ਪੱਤਿਆਂ ਵਿੱਚ ਪੈ ਗਏ। ਮੀਟ ਨਾਲ ਰੋਟੀ ਖਾਣੀ ਤੇ ਸ਼ਰਾਬਾਂ ਪੀਣੀਆਂ, ਫੀਮ ਖਾਣ ਲੱਗੇ, ਜ਼ਰਦਾ ਲਾਉਂਦੇ। ਅਜਿਹਾ ਕਰਨ ਨਾਲ ਉਹਨਾਂ ਦਾ ਸਮਾਜਿਕ ਪ੍ਰਭਾਵ ਘਟ ਗਿਆ। ਪਿੰਡਾਂ ਦੇ ਲੋਕ ਇਹਨਾਂ ਸਰਦਾਰਾਂ ਦੇ ਮੁੰਡਿਆਂ ਨੂੰ ਮੂੰਹ ਉੱਤੇ ਤਾਂ ਕਾਕਾ ਜੀ ਆਖਦੇ, ਪਿੱਛੋਂ ਉਹਨਾਂ ਦਾ ਮਖੌਲ ਉਡਾਉਂਦੇ। ਕਿਉਂ ਭਾਈ, ਜ਼ਮਾਨੇ ਦਾ ਰੰਗ ਦੇਖੋ, ਜਦੋਂ ਇਹ ਸਰਦਾਰ ਆਪਾਂ ਤੋਂ ਵਟਾਈ ਲੈਂਦੇ ਹੁੰਦੇ, ਆਪਾਂ ਮਜ਼ਾਰੇ ਹੁੰਦੇ ਇਹਨਾਂ ਦੇ। ਆਪਣੀ ਤੀਵੀਂ ਕੋਈ ਖੇਤੋਂ ਛਿਟੀਆਂ ਦੀ ਭਰੀ ਲੈ ਕੇ ਆਉਂਦੀ, ਇਹ ਸਰਦਾਰ ਫਲੇ ਵਰਗੇ ਖੜ੍ਹੇ ਹੁੰਦੇ। ਭਰੀ ਸਟਾ ਲੈਂਦੇ, ਖੁਲ੍ਹਵਾ ਕੇ ਦੇਖਦੇ, ਵਿੱਚ ਛੋਲਿਆਂ ਦੇ ਬੂਟੇ ਦੇਖਦੇ। ਉਹ ਕੁੱਤੇ ਖਾਣੀ ਕਰਦੇ ਆਪਣੀ ਤੀਵੀਂ ਦੀ, ਬਈ ਰਹੇ ਰੱਬ ਦਾ ਨਾਉਂ। ਮੇਰੇ ਸਾਲੇ ਛਿੱਤਰ ਮਾਰਨ ਤਾਈਂ ਜਾਂਦੇ ਅਗਲੀ ਦੇ। ਵੱਡੀ ਉਮਰ ਦਾ ਬੰਦਾ ਕੋਈ ਸੱਥ ਵਿੱਚ ਖੜ੍ਹ ਕੇ ਗੱਲ ਸੁਣਾਉਂਦਾ। ਨੌਜਵਾਨ ਮੁੰਡਾ ਕੋਈ ਪੁੱਛਦਾ, ਕਿਉਂ ਤਾਇਆ, ਉਹ ਛਿਟੀਆਂ 'ਚ ਛੋਲਿਆਂ ਦੇ ਬੂਟੇ ਲੁਕੋ ਕੇ ਕਿਉਂ ਲਿਆਉਂਦੀ? ਫਸਲਾਂ ਦਾ ਪਹਿਰਾ ਰੱਖਦੇ ਇਹ ਸਰਦਾਰ। ਜ਼ਮੀਨਾਂ ਦੇ ਮਾਲਕ ਇਹ ਹੁੰਦੇ, ਆਪਾਂ ਤਾਂ ਹਿੱਸੇ ਤੇ ਵਾਹੁੰਦੇ ਬੀਜਦੇ ਸੀ। ਇਹ ਵਟਾਈ ਲੈਂਦੇ ਆਪਾਂ ਤੋਂ। ਤੀਵੀਆਂ ਨੇ ਸਾਗ ਤੋੜ ਕੇ ਲਿਆਉਣਾ ਸਰ੍ਹੋਂ ਦਾ, ਇਹਨਾਂ ਨੇ ਫਲੇ ਵਰਗੇ ਖੜ੍ਹ ਜਾਣਾ, ਸਾਗ ਦਾ ਹਿੱਸਾ ਉੱਥੇ ਹੀ ਧਰਾ ਲੈਂਦੇ। ਫੇਰ ਤਾਂ ਸਰਦਾਰੀ ਸੀ ਪੂਰੀ ਇਹਨਾਂ ਦੀ ਤਾਇਆ।
ہن جدوں ਜ਼ਮੀਨਾਂ ਦੇ ਮਾਲਕ ਖ਼ੁਦ ਆਪ ਆਂ ਆਪਾਂ, ਇਹ ਦੇਖ ਲੈ ਭੁੱਖ ਨੰਗ ਨਾਲ ਘੁਲਣ ਲੱਗ ਪਏ। ਸਰਦਾਰਾਂ ਦਾ ਕੋਈ ਬੰਦਾ ਜੱਟ ਦੇ ਖੇਤ 'ਚੋਂ ਬੂਟੇ ਪੱਟ ਲਵੇ ਛੋਲਿਆਂ ਦੇ, ਤਾਂ ਜੱਟ ਅਲੀ ਅਲੀ ਕਰਕੇ ਪੈ ਜਾਂਦਾ। ਹੁਣ ਇਹ ਜੱਟਾਂ ਦੇ ਹੱਥਾਂ ਕੰਨੀ ਝਾਕਦੇ ਐ। ਜ਼ਮਾਨੇ ਦੇ ਰੰਗ ਨੇ ਭਾਈ। ਨੰਗਲ ਮਾਨਸਾ ਨੇੜੇ ਸੀ ਤੇ ਅਕਾਲਗੜ੍ਹ ਸੰਗਰੂਰ ਨੇੜੇ। ਦੋਵੇਂ ਪਿੰਡਾਂ ਵਿੱਚ ਸਰਦਾਰਾਂ ਦੀ ਵਟਾਈ ਸੀ। ਨੰਗਲ ਵਾਲੇ ਸਰਦਾਰਾਂ ਨੇ ਸਿਆਣਪ ਕੀਤੀ, ਮੁੰਡੇ ਪੜ੍ਹਾ ਲਿਖਾ ਲਏ, ਸਰਕਾਰੀ ਨੌਕਰੀਆਂ ਲੈ ਲਈਆਂ। ਇੱਕ ਦੋ ਨੇ ਮਾਨਸਾ ਆਪਣਾ ਕੰਮ ਤੋਰ ਲਿਆ। ਪਿੰਡ ਵਾਲੀ ਜ਼ਮੀਨ ਭਾਈਏ ਵੰਡ ਪੈ ਕੇ ਥੋੜ੍ਹੀ ਰਹਿ ਗਈ। ਉਹਨਾਂ ਵਿੱਚੋਂ ਜਿਹੜੇ ਪਿੰਡ ਵਿੱਚ ਹੀ ਫਸੇ ਬੈਠੇ ਰਹੇ, ਬੁਰਾ ਹਾਲ ਹੋ ਗਿਆ ਉਹਨਾਂ ਦਾ। ਇਵੇਂ ਹੀ ਅਕਾਲਗੜ੍ਹ ਵਾਲੇ ਸਰਦਾਰਾਂ ਵਿੱਚੋਂ ਕੁਝ ਤਾਂ ਸੰਗਰੂਰ ਜਾ ਬੈਠੇ, ਆਪਣੇ ਧੰਦੇ ਤੋਰ ਲਏ, ਕੁਝ ਨੇ ਸਰਕਾਰੀ ਨੌਕਰੀ ਕਰ ਲਈ, ਮੱਧ ਵਰਗੀ ਜੀਵਨ ਬਤੀਤ ਕਰਨ ਲੱਗੇ। ਜਿਨ੍ਹਾਂ ਨੇ ਅਕਾਲਗੜ੍ਹ ਬੈਠ ਕੇ ਹੀ ਰੰਗੜਾਊ ਰੱਖਿਆ, ਉਹ ਤਬਾਹ ਹੋ ਗਏ। ਨਾ ਤਾਂ ਉਹਨਾਂ ਤੋਂ ਖੇਤੀ ਦਾ ਕੰਮ ਹੁੰਦਾ ਸੀ ਤੇ ਨਾ ਉਹ ਜ਼ਮੀਨ ਜੱਟਾਂ ਨੂੰ ਹਿੱਸੇ ਠੇਕੇ ਉੱਤੇ ਦੇ ਕੇ ਸਾਰਦੇ ਸਨ। ਠਾਠ ਉਹੀ ਸਰਦਾਰਾਂ ਵਾਲੇ ਨਸ਼ਿਆਂ ਵਿੱਚ ਪੈ ਗਏ। ਕਾਕਾ ਜੀ ਅਖਵਾ ਕੇ ਨਾਸਾਂ ਚੌੜੀਆਂ ਕਰ ਲੈਂਦੇ ਤੇ ਲੱਤਾਂ ਫੈਲਾ ਕੇ ਤੁਰਦੇ। ਲੱਤਾਂ ਚੌੜੀਆਂ ਕਰਕੇ ਤਾਂ ਉਹ ਤੁਰੇ ਕੋਈ ਜਿਹਦੇ ਪੱਟ ਭਿੜਦੇ ਹੋਣ। ਇਹਨਾਂ ਕਾਕਿਆਂ ਦੇ ਪੱਟ ਕਿੱਥੇ ਸਨ, ਟੰਗੜੀਆਂ ਸਨ। ਤੇ ਫੇਰ ਇੱਕ ਦਿਨ ਦੋ ਬੰਦੇ ਥੰਮਣ ਵਾਲੇ ਆਏ, ਵੱਡੀ ਉਮਰ ਦਾ ਮਨੋਹਰ ਸਿੰਘ ਤੇ ਛੋਟੀ ਉਮਰ ਦਾ ਦਲਭੰਜਨ ਸਿੰਘ। ਮਨੋਹਰ ਸਿੰਘ ਦਾੜ੍ਹੀ ਰੰਗ ਕੇ ਰੱਖਦਾ, ਚਿੱਟਾ ਕੁੜਤਾ, ਚਿੱਟਾ ਚਾਦਰਾ ਤੇ ਚਿੱਟੀ ਹੀ ਪਗੜੀ ਬੰਨ੍ਹਦਾ। ਤਿੰਨਾਂ ਕੱਪੜਿਆਂ ਨੂੰ ਨੀਲ ਵੜੀ ਦਿੱਤੀ ਹੁੰਦੀ। ਉਹਦੀ ਇੱਕ ਅੱਖ ਛੋਟੀ ਸੀ, ਐਨਕ ਲਾਉਂਦਾ। ਚਿਲਮ ਪੀਣ ਦਾ ਸੁਭਾਅ ਸੀ ਉਹਦਾ। ਨਿੱਕੀ ਜਿਹੀ ਚਿਲਮ ਸਾਫ਼ੀ ਲਾ ਕੇ ਪੀਂਦਾ। ਫੀਮ ਵੀ ਖਾਂਦਾ ਸੀ। ਫੀਮ ਖਾ ਕੇ ਕੋਈ ਮਿੱਠੀ ਚੀਜ਼ ਮੂੰਹ ਵਿੱਚ ਚੂਸਦਾ ਰਹਿੰਦਾ। ਰਿਉੜੀਆਂ, ਪਤਾਸ਼ੇ, ਚੂਸਣ ਵਾਲੀਆਂ ਗੋਲੀਆਂ ਜਾਂ ਮਿੱਠੀਆਂ ਖਿੱਲਾਂ। ਉਹਦੇ ਥੱਲੇ ਵਾਲੇ ਦੋ ਦੰਦ ਨਿਕਲੇ ਹੋਏ ਸਨ। ਦਲਭੰਜਨ ਸਿੰਘ ਪੈਂਟ ਬੁਸ਼ਰਟ ਪਹਿਨਦਾ ਸੀ, ਦਾੜ੍ਹੀ ਮੁੱਛਾਂ ਛਾਂਗ ਕੇ ਰੱਖਦਾ। ਉਹਦੀ ਕਰੜ-ਬਰੜ ਦਾੜ੍ਹੀ ਸੀ। ਸਿਰ ਉੱਤੇ ਮਾਵੇ ਵਾਲੀ ਪੱਗ ਬੰਨ੍ਹਦਾ ਪੂਣੀ ਕਰਾ ਕੇ। ਉਹ ਹਰ ਵੇਲੇ ਜ਼ਰਦਾ ਖਾਂਦਾ ਰਹਿੰਦਾ। ਬੈਠਾ ਖੜ੍ਹਾ ਕਿਤੇ ਵੀ ਹੋਵੇ ਥੁੱਕੀ ਜਾਂਦਾ। ਫੀਮ ਦਾ ਕੰਡਾ ਵੀ ਛਕ ਲੈਂਦਾ ਸੀ। ਅੱਖਾਂ ਉਹਦੀਆਂ ਤੇਜ਼ ਸਨ, ਬਾਜ਼ ਵਰਗੀਆਂ। ਉਹ ਦੋਵੇਂ ਇਕੱਠੇ ਹੀ ਕਿੱਧਰੋਂ ਆਏ ਸਨ। ਪਹਿਲਾਂ ਮੁਕੰਦ ਸਿੰਘ ਦੀ ਹਵੇਲੀ ਗਏ। ਚੰਨੂ ਘਰ ਨਹੀਂ ਸੀ ਤੇ ਨਾ ਹੀ ਨਹਿਰੂ। ਗਾਨੀ ਨੇ ਉਹਨਾਂ ਵਾਸਤੇ ਚਾਹ ਬਣਾਈ। ਸਿਆਲ ਉੱਤਰ ਰਿਹਾ ਸੀ, ਮਿੱਠੀ ਮਿੱਠੀ ਠੰਢ ਹੁੰਦੀ। ਗਾਨੀ ਨੇ ਸਮਝਿਆ ਕਿਤੋਂ ਆਏ ਨੇ, ਊਠਾਂ ਦੀ ਗਾਹਕੀ ਹੋਵੇਗੀ। ਉਹਨਾਂ ਨੇ ਚਾਹ ਪੀਤੀ ਤੇ ਬੈਠੇ ਰਹੇ। ਊਠਾਂ ਦੀ ਗੱਲ ਕੋਈ ਨਹੀਂ ਕੀਤੀ। ਵਿਹੜੇ ਵਿੱਚ ਬੈਠੇ ਬਿੰਦੇ ਬਿੰਦੇ ਹਵੇਲੀ ਵੱਲ ਝਾਕਦੇ। ਵੱਡੇ ਬੰਦੇ ਨੇ ਪੁੱਛਿਆ, "تسیں بھائی ہن ایتھے رہندے او؟" "اسیں آں بس بابا، باپو تاں ڈھاب تے رہندا اے۔ تسیں کون کون؟" "چنوں، میں تے نہرو ساڈا۔" "نہرو؟ نہرو کون؟" "نہرو بابا ساڈے منڈے دا ناں اے۔" اوہ دوویں ہسن لگے۔ فیر وڈے نے کہیا، "اتے بھائی چبارے نوں جندا تاں نہیں لگیا ویا؟ اسیں تھوڑا چر آرام کراں گے، فیر کردے آں گل۔" "نہیں بابا، کھلا ای پیا چبارا تاں، منجے وی نیں اتے، آہ پوڑیاں چڑھ جو۔" منوہر سنگھ اپنی بھین ویلے ایتھے آؤندا رہیا سی۔ اوہ پنڈ دا واقف سی تے اس حویلی دا وی۔ اوہ اکالگڑھ توں سی، رجندر سنگھ دا سالا۔ دلپنجن سنگھ اس پنڈ پہلی وار آیا سی۔ اوہ ننگل توں سی، منجندر پال دی بہو دا بھتیجا۔ دوویں کوئی گل متھ کے ایتھے آئے سن۔ اوہ اتے چبارے وچ منجے ڈاہ کے پے گئے۔ پئے پئے گلاں کرن لگے۔ کوئی جنا تاء وچ آ کے گل کردا تاں منجے اتے اٹھ کے بیٹھ جاندا۔ گل مکا کے فیر پے جاندا۔ دوویں خوش سن تے چانبھڑاں پا رہے سن۔ دلپنجن زردے دی چٹکی جیبھ تھلے رکھ کے آکھ رہیا سی، "آپاں تاں سمجھے سی بازیگراں دا پورا ٹبر ہوؤ، 8-10 ہون گے، اینیاں نوں کیویں کڈھاں گے؟ ایہہ تاں اکو اے چنوں منوں کوئی۔ ایہہ اپنے کی زیادہ اے، جدوں مرضی کڈھ کے باہر ماردے آں، حویلی اپنی۔" "نہیں، ایں نہیں، سیانپ نال ای حویلی خالی کراواں گے ایہتوں۔ نمبردار کول چلدے آں، اوہ منی دنی دا آدمی اے، اس پنڈ دا نمبردار کنڈا سوں،" منوہر سنگھ نے کہیا۔ آتھن ہویا تاں چنوں وی اوٹھ لے کے آ گیا۔ گانی نے اوہنوں چبارے وچ پئے بندیاں بارے دسیا۔ اوٹھ کلیاں اتے بنھ کے اوہ چبارے جا چڑھیا۔ ست سری اکال بلائی۔ دوویں اوہدے ول جھاکن لگے۔ اوہدا بازیگراں والا چہرہ مہرہ پچھان کے منوہر سنگھ بولیا، "توں رہنا بھائی ایتھے؟" "ہاں جی، میں ای آں جاں میرا ٹبر اے۔ باپو تاں ڈھاب تے ہوندا اے۔" "باپو کون؟" "دلہ سیوں، پیو اے میرا۔ سنیا سی پہلاں تاں تسیں بہت جنے ہوندے سی ایتھے، باقی کدھر گئے؟" منوہر سنگھ نے سبھائیکی پچھیا۔ "ہاں، اسیں چار بھرا آں، سارے ایتھے ای ہوندے سی۔ اوہناں دے ٹبر وی۔ ہن میں ای آں اکلا۔" تے فیر چنوں نے الٹا کے پچھیا، "تسیں کتھوں آئے او؟" "میں تاں بھائی اکالگڑھ توں آں۔ ایہہ منڈا ننگل دا اے، سمجھ گیا ہوئیں گا۔" منوہر سنگھ اوہدے ول ٹیڈھی نگاہ کر کے جھاکیا۔ چنوں نے دلے توں ایہہ سب گلاں سنیاں ہوئیاں سن۔ اوہدے کن پٹاک دے کے کھل گئے۔ اوہ اندرے اندر حیران ہویا، کیوں آئے نیں ایہہ سردار اوتھوں دے؟ چنوں اوہناں خاطر کرڑی جیہی چاہ بنوا کے لیایا۔ چاہ پیندے اوہ پرانے وقتاں دیاں گلاں کرن لگے۔ منوہر سنگھ دلپنجن نوں سارے قصے سنا رہیا سی۔ چنوں اوہناں دے کول ہی بیٹھا سی۔ بہتیاں گلاں توں اوہ پہلاں ہی جانو سی۔ منوہر سنگھ دلپنجن نوں نہیں، اصل وچ ایہہ گلاں چنوں نوں سنا رہیا سی، تاں کہ اوہ چنگی طرح سمجھ جاوے کہ حویلی دے مالک اوہی ہن جیہڑے اوہدے سامنے بیٹھے ہن۔ اس شام اوہ پنڈ وچ نہیں گئے۔ آتھن دی روٹی چنوں نے ہی کھوائی۔
ਆਪਣੀ ਜਾਨ ਵਿੱਚ ਵਧੀਆ ਰੋਟੀ ਬਣਾ ਕੇ ਦਿੱਤੀ ਗਾਨੀ ਨੇ। ਸ਼ੱਕਰ ਘਿਓ ਵੀ ਪਾਇਆ। ਆਲੂ ਗੋਭੀ ਦੀ ਸਬਜ਼ੀ ਸੀ। ਸਬਜ਼ੀ ਵਿੱਚ ਘਿਓ ਉੱਤੋਂ ਦੀ ਤਿਰਦਾ ਫਿਰਦਾ। ਉਹਨਾਂ ਨੰਗ ਸਰਦਾਰਾਂ ਦੇ ਘਰੀਂ ਅਜਿਹੀ ਰੋਟੀ ਕਦੋਂ ਮਿਲਦੀ ਹੋਵੇਗੀ? ਉਹ ਪੂਰੇ ਖੁਸ਼ ਹੋਏ। ਰਾਤ ਨੂੰ ਮੱਝ ਦਾ ਦੁੱਧ ਵੀ ਪੀਤਾ। ਅਣਘਾਲਿਆ ਦੁੱਧ ਵਿੱਚ ਖੰਡ ਪਾਈ ਹੋਈ। ਮੌਜਾਂ ਸਨ ਕਾਕਿਆਂ ਦੀਆਂ। ਅਗਲੇ ਦਿਨ ਨਹਾ ਧੋ ਕੇ ਤੇ ਚਾਹ ਨਾਲ ਸਲੂਣੇ ਪਰੌਂਠੇ ਖਾ ਕੇ ਉਹ ਪਿੰਡ ਵਿੱਚ ਵੜ ਗਏ। ਦਲਭੰਜਨ ਨੂੰ ਕੋਈ ਨਹੀਂ ਜਾਣਦਾ ਸੀ। ਮਨੋਹਰ ਸਿੰਘ ਨੂੰ ਕਈ ਬੰਦੇ ਮਿਲੇ। ਹਰ ਕੋਈ ਪੁੱਛਦਾ, "ਓਏ ਸੁਣਾ ਬਈ ਮਨੋਹਰੀ, ਤੂੰ ਇਹੋ ਜਿਹਾ ਹੋ ਗਿਆ ਹੁਣ, ਬਹੁਤਾ ਹੀ ਬੁੱਢਾ ਜਿਹਾ ਲੱਗਦਾ ਏਂ।" ਬੁੱਢਾ ਸ਼ਬਦ ਸੁਣ ਕੇ ਉਹ ਆਪਣੀ ਐਨਕ ਠੀਕ ਕਰਦਾ ਤੇ ਮੁੱਛਾਂ ਨੂੰ ਤਾਅ ਦੇਣ ਲੱਗਦਾ। ਉਹ ਨੰਬਰਦਾਰ ਕੁੰਡਾ ਸਿੰਘ ਦੇ ਘਰ ਗਏ। ਇਵੇਂ ਹੀ ਉਹ ਬੋਲਿਆ, "ਮਨੋਹਰੀ ਐਂ? ਹੋਰ ਤੈਨੂੰ ਕੌਣ ਦਿਸਦਾ ਨੰਬਰਦਾਰਾ?" ਉਹਦੇ ਵਿੱਚ ਸਰਦਾਰੀ ਰੋਹਬ ਕਾਇਮ ਸੀ। ਨੰਬਰਦਾਰ ਨੇ ਉਹਨੂੰ ਬੈਠਕ ਵਿੱਚ ਕੁਰਸੀਆਂ ਉੱਤੇ ਬਿਠਾਇਆ, ਚਾਹ ਪਿਆਈ। ਮਨੋਹਰ ਸਿੰਘ ਨੇ ਆਪ ਹੀ ਦੱਸਿਆ, "ਇਹ ਕਾਕਾ ਨੰਗਲ ਤੋਂ ਐ, ਮਨਜਿੰਦਰਪਾਲ ਸੋਂ ਦੇ ਸਾਲੇ ਦਾ ਮੁੰਡਾ।" ਨੰਬਰਦਾਰ ਸਾਰੀ ਗੱਲ ਸਮਝ ਗਿਆ ਕਿ ਉਹ ਕਿਵੇਂ ਆਏ ਨੇ ਇੱਥੇ। ਫੇਰ ਵੀ ਪੁੱਛਿਆ, "ਐਨੇ ਚਿਰ ਪਿੱਛੋਂ ਗੇੜਾ ਮਾਰਿਆ ਸਰਦਾਰ ਮਨੋਹਰ ਸਿਆਂ, ਕਿਵੇਂ ਆਉਣਾ ਹੋਇਆ?" "ਬਸ ਆ ਗਏ, ਮਖਿਆ ਮਿਲ ਆਈਏ ਨੰਬਰਦਾਰ ਕੁੰਡਾ ਸੋਂ ਨੂੰ।" ਮਨੋਹਰ ਸਿੰਘ ਗੱਲ ਨੂੰ ਟਾਲ ਰਿਹਾ ਸੀ। "ਸਿੱਧਾ ਹੋ ਕੇ ਬੋਲ, ਹਵੇਲੀ ਤੇ ਕਬਜ਼ਾ ਕਰਨਾ ਐ?" "ਕਬਜ਼ਾ? ਕਬਜ਼ਾ ਤਾਂ ਪਹਿਲਾਂ ਹੀ ਐ। ਹਵੇਲੀ ਆਪਣੀ ਐ, ਹੋਰ ਬਾਜ਼ੀਗਰਾਂ ਦੀ ਥੋੜ੍ਹੀ ਐ।" "ਬਾਜ਼ੀਗਰਾਂ ਦੀ ਨਹੀਂ ਕਹਿੰਦਾ ਮੈਂ, ਬਾਜ਼ੀਗਰਾਂ ਨਾਲ ਤਾਂ ਪਹਿਲਾਂ ਗੱਲ ਹੋਈ ਵੀ ਐ। ਮੈਂ ਹੀ ਬਿਠਾਏ ਸੀ ਇਹ ਬਾਜ਼ੀਗਰ, ਜਦੋਂ ਕਹਾਂਗੇ ਨਿਕਲ ਜਾਣਗੇ। ਇੱਕ ਮੁੰਡਾ ਰਹਿੰਦਾ ਹੁਣ ਤਾਂ। ਮੈਂ ਤਾਂ ਗੱਲ ਕਰਦਾਂ ਬਈ ਕੋਈ ਹੋਰ ਉਜਰ ਤਾਂ ਨਹੀਂ ਕਰੂ?" "ਹੋਰ ਕੌਣ?" ਮਨੋਹਰ ਸਿੰਘ ਨੇ ਫਿਕਰ ਕੀਤਾ। "ਤੁਹਾਡੇ ਚੋਂ ਹੀ, ਅਕਾਲਗੜ੍ਹ ਵਾਲਾ ਕੋਈ ਜਾਂ ਨੰਗਲ ਵਾਲੇ।" "ਅਕਾਲਗੜ੍ਹੋਂ ਮੈਂ ਆਂ, 5 ਕਰਾਂ 50 ਕਰਾਂ, ਮੈਂ ਵਾਰਸ ਆਂ, ਮੈਂ ਹੱਕਦਾਰ ਆਂ। ਉੱਧਰ ਮਨਜਿੰਦਰਪਾਲ ਦੀ ਬਹੂ ਕੰਨੀਓਂ ਆਹ ਮੁੰਡਾ ਬੈਠੇ ਨੰਗਲ ਵਾਲਿਆਂ ਦਾ। ਹੋਰ ਉਜਰ ਕਿਹਨੇ ਕਰਨਾ ਐ? ਆਖੀਏ ਫਿਰ ਉਸ ਮੁੰਡੇ ਨੂੰ? ਦੁੱਲੇ ਦਾ ਮੁੰਡਾ ਏ ਉਹ ਚੰਨੂ।" "ਅਜੇ ਤਾਂ ਕਾਹਨੂੰ ਆਖਣਾ ਐ, ਹੌਲੀ-ਹੌਲੀ ਆਖਾਂਗੇ। ਗਰੀਬ ਨੇ ਵਿਚਾਰੇ, ਅਜੇ ਤਾਂ ਅਸੀਂ ਐਥੇ ਹੀ ਆਂ।" ਮਨੋਹਰ ਸਿੰਘ ਤੇ ਦਲਭੰਜਨ ਦੇ ਚਿੱਤ ਵਿੱਚ ਕੋਈ ਹੋਰ ਕਹਾਣੀ ਸੀ। ਗੱਲਾਂ ਮਾਰ ਕੇ ਉਹ ਹਵੇਲੀ ਨੂੰ ਆ ਗਏ। ਦੁਪਹਿਰਾ ਹੋ ਰਿਹਾ ਸੀ। ਗਾਨੀ ਨੇ ਉਹਨਾਂ ਲਈ ਰੋਟੀ ਬਣਾਈ। ਉਹ ਤਾਂ ਡਟ ਹੀ ਗਏ। ਆਥਣੇ ਦੁਪਹਿਰੇ ਚੰਨੂ ਕੋਲੋਂ ਰੋਟੀ ਖਾ ਛੱਡਦੇ, ਦੋਵੇਂ ਵੇਲਿਆਂ ਦੀ ਚਾਹ ਪੀਂਦੇ। ਚਾਹ ਤਾਂ ਜਦੋਂ ਜੀਅ ਕਰਦਾ ਗਾਨੀ ਤੋਂ ਪਤੀਲਾ ਧਰਵਾ ਲੈਂਦੇ ਸਨ। ਗਾਨੀ ਨਹਾਉਣ ਲਈ ਉਹਨਾਂ ਨੂੰ ਤੱਤਾ ਪਾਣੀ ਦੇਂਦੀ। ਕੱਪੜੇ ਦਲਭੰਜਨ ਆਪ ਧੋ ਲੈਂਦਾ, ਮਨੋਹਰ ਸਿੰਘ ਦੇ ਵੀ। ਮਨੋਹਰ ਨੂੰ ਉਹ ਮਾਮਾ ਆਖਦਾ। ਨਹਾ ਧੋ ਕੇ ਤੇ ਪਰੌਂਠੇ ਖਾ ਕੇ ਉਹ ਸਵੇਰੇ ਹੀ ਪਿੰਡ ਵਿੱਚ ਨਿਕਲ ਜਾਂਦੇ। ਲੋਕਾਂ ਨਾਲ ਗੁੱਝੀਆਂ ਗੱਲਾਂ ਕਰਦੇ। ਆਥਣ ਵੇਲੇ ਦੋਵੇਂ ਸਰਦਾਰ ਘਰ ਦੀ ਕੱਢੀ ਦਾਰੂ ਪੀਂਦੇ। ਦਾਰੂ ਪੀ ਕੇ ਰਾਜੇ ਬਣੇ ਹੁੰਦੇ, ਲੱਛਣ ਕਰਦੇ ਸਰਦਾਰਾਂ ਵਾਲੇ। ਚੰਨੂ ਉਹਨਾਂ ਦੀ ਸੇਵਾ ਕਰਦਾ ਫਿਰਦਾ।
ਪਿੰਡ ਵਿੱਚ ਘਰ ਦੀ ਕੱਢੀ ਰੂੜੀ ਮਾਰਕਾ ਸ਼ਰਾਬ ਗੁੱਝੀ-ਗੁੱਝੀ ਆਮ ਮਿਲਦੀ ਸੀ। ਲੋਕ ਖੇਤਾਂ ਵਿੱਚ ਤੌੜੇ ਦੱਬ ਦਿੰਦੇ, ਖੇਤਾਂ ਵਿੱਚ ਹੀ ਕੱਢ ਲੈਂਦੇ। ਕੋਈ-ਕੋਈ ਤਾਂ ਢੋਲ ਪਾਉਂਦਾ, ਤੌੜਿਆਂ ਵਾਲੇ ਆਪਣੀ ਖਾਤਰ ਸ਼ਰਾਬ ਕੱਢਦੇ। ਢੋਲਾਂ ਵਾਲਿਆਂ ਦਾ ਇਹ ਧੰਦਾ ਸੀ। ਪਹਿਲੇ ਤੋੜ ਦੀ ਸ਼ਰਾਬ ਪੀਣ ਵਾਲੇ ਦੀ ਨਿਸ਼ਾ ਕਰਵਾ ਦਿੰਦੀ। ਨਿੱਤ ਦੀ ਪੀਣ ਵਾਲੇ ਠੇਕੇ ਵੱਲ ਮੂੰਹ ਨਾ ਕਰਦੇ। ਠੇਕੇ ਦੀ ਸ਼ਰਾਬ ਤਾਂ ਨਿਰਾ ਪਾਣੀ ਹੁੰਦਾ ਜਾਂ ਗੋਲੀਆਂ ਪਾ ਕੇ ਵੇਚਦੇ। ਕਿੰਨੀ ਪੀਂਦੇ ਜਾਓ, ਚੜ੍ਹੀ ਜਾਂਦੀ ਤੇ ਨਾਲ ਦੀ ਨਾਲ ਉਤਰਦੀ ਜਾਂਦੀ। ਪਿੰਡ ਵਿੱਚ ਘਰ ਦੀ ਸ਼ਰਾਬ ਕੱਢਣ ਦਾ ਧੰਦਾ ਐਨਾ ਵਧ ਚੁੱਕਿਆ ਸੀ ਕਿ ਤੀਵੀਆਂ ਵੀ ਸ਼ਰਾਬ ਕੱਢਦੀਆਂ। ਕੀ ਕਰਦੀਆਂ, ਬੰਦਿਆਂ ਦੀ ਕਮਾਈ ਥੋੜ੍ਹੀ ਰਹਿ ਗਈ ਸੀ। ਇੱਕ ਦੋ ਬੋਤਲਾਂ ਨਿੱਤ ਵੇਚ ਲੈਂਦੀਆਂ, ਜਿਸ ਨਾਲ ਘਰ ਦਾ ਲੂਣ ਪਾਣੀ ਤੁਰਦਾ ਰਹਿੰਦਾ। ਸ਼ਰਾਬ ਲੈਣ ਦਲਭੰਜਨ ਜਾਂਦਾ। ਉਹਨੇ ਪਿੰਡ ਦੀਆਂ ਸਾਰੀਆਂ ਠੋਈਆਂ ਦਾ ਪਤਾ ਕਰ ਲਿਆ ਸੀ। ਫੀਮ ਵੀ ਮਿਲ ਜਾਂਦੀ ਫੇਰ ਤਾਂ ਸਗੋਂ। ਦਲਭੰਜਨ ਆਪ ਫੀਮ ਵੇਚਣ ਲੱਗਿਆ। ਫੀਮ ਦਾ ਪਿੰਨਾ ਉਹਨੂੰ ਪਿੰਡ ਵਿੱਚੋਂ ਹੀ ਮਿਲ ਜਾਂਦਾ। ਪਿੰਡ ਦੇ ਦੋ ਤਿੰਨ ਮੁੰਡੇ ਮੋਟਰਸਾਈਕਲ ਉੱਤੇ ਫੀਮ ਦਾ ਧੰਦਾ ਕਰਦੇ ਸਨ। ਦਲਭੰਜਨ ਆਪਣਾ ਖਰਚਾ ਕੱਢ ਲੈਂਦਾ। ਮਾਮਾ ਉਹਦੇ ਇਹਨਾਂ ਕਿੱਤਿਆਂ ਉੱਤੇ ਬਾਗੋ-ਬਾਗ ਸੀ।